ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਆਪਣੇ ਘਰਾਂ ਵਿੱਚ। ਤੇ ਆਹ ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਆਪਾਂ ਕਿਸ ਚੀਜ਼ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ। ਜੀ ਹਾਂ, ਆਪਾਂ ਗੱਲ ਕਰਨ ਜਾ ਰਹੇ ਹਾਂ ਇਹ ਦੇਵਗਨ ਫੈਮਿਲੀ ਦੇ ਬਾਰੇ, ਅਮਰ ਦੇਵਗਨ ਤੇ ਦੇਵ ਦੇਵਗਨ ਦੇ ਬਾਰੇ, ਜੋ ਉਹਨਾਂ ਦਾ ਇੱਕ ਹੀ ਨਾਰਾ ਵਾ, ਪਰਿਵਾਰ ਨੂੰ ਜੋੜੀ ਰੱਖੋ, ਪਰਿਵਾਰ ਨੂੰ ਇੱਕ ਰੱਖੋ। ਪੂਰਾ ਪੰਜਾਬ ਹੀ ਉਹਨਾਂ ਦਾ ਪਰਿਵਾਰ ਆ, ਅੱਜ ਉਹਨਾਂ ਨੇ ਸਾਬਤ ਕਰ ਦਿੱਤਾ ਵਾ। ਉਹ ਸ਼ੁਰੂ ਤੋਂ ਹੀ ਕਹਿੰਦੇ ਆਏ ਆ ਕਿ ਤੁਸੀਂ ਸਾਰੇ ਸਾਡੀ ਫੈਮਿਲੀ ਹੋ। ਔਖੇ ਟਾਈਮ ਵਿੱਚ ਉਹ ਅੱਜ ਆਪਣੀ ਫੈਮਿਲੀ ਦੇ ਨਾਲ ਖੜੇ ਆ, ਪੰਜਾਬ ਦੇ ਨਾਲ ਖੜੇ ਆ, ਹਨਾ। ਪੂਰੇ ਪੰਜਾਬ ਨੂੰ ਹੁਣ ਉਹਨਾਂ ਦੀ ਜ਼ਰੂਰਤ ਆ। ਕਿੰਨੇ ਪਿੰਡਾਂ ਦੇ ਵਿੱਚ ਘਰ ਤਬਾਹ ਹੋ ਗਏ ਆ, ਪਸ਼ੂ ਆ, ਸਾਰੇ ਤਬਾਹ ਹੋ ਗਏ ਆ, ਹਨਾ। ਸੋ ਹੁਣ ਉਹਨਾਂ ਨੇ ਇੱਕ ਰਾਏ ਕੀਤੀ ਸੀ ਦੇਵ ਦੇਵਗਨ ਵੀਰ ਜੀ ਉਹਨਾਂ ਨੇ, ਤੇ ਨਾਲ ਗੁਰੀ ਵੀਰ ਜੀ ਸੀਗੇ, ਨਾਲ ਅਮਰ ਦੇਵਗਨ ਸੀਗੇ ਤੇ ਨਾਲ ਪ੍ਰਿਆ ਪ੍ਰੀਤ ਸਿੰਘ, ਜਿਨ੍ਹਾਂ ਨੂੰ ਆਪਾਂ ਅਕਸਰ ਹੀ ਉਹਨਾਂ ਦੇ ਨਾਲ ਵੇਖਦੇ ਆ ਜੀ। ਉਹ ਇਕੱਠੇ ਹੋ ਕੇ ਉਹਨਾਂ ਨੇ ਜਿੱਥੇ ਜਿੱਥੇ ਜ਼ਰੂਰਤ ਸੀ ਉੱਥੇ ਪਹੁੰਚੇ ਆ। ਉਹਨਾਂ ਨੇ ਜੋ ਵੀ ਉਹਨਾਂ ਦੇ ਵੱਲੋਂ ਲੋੜੀਂਦਾ ਹੋਇਆ, ਉਹਨਾਂ ਨੇ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਆ। ਨਾਲ ਹੀ ਉਹਨਾਂ ਦੇ ਜੋ ਉਹਨਾਂ ਦੇ ਦੋਸਤ ਆ, ਫਰੈਂਡ ਸਰਕਲ ਦੇ ਵਿੱਚ ਡਾਕਟਰ ਆ, ਉਹ ਵੀ ਨਾਲ ਗਏ। ਉਹਨਾਂ ਨੇ ਵੀ ਕਿਹਾ ਕਿ ਹਾਂ, ਅਸੀਂ ਜਿੱਥੇ ਵੀ ਆ, ਤੁਸੀਂ ਸਾਨੂੰ ਫੋਨ ਕਰੋ, ਅਸੀਂ ਪਹੁੰਚਾਂਗੇ ਜਿੰਨੇ ਜੋਗੇ ਹੈਗੇ ਆ। ਪੰਜਾਬ ਦੇ ਵਿੱਚ ਹੋਰ ਵੀ ਬਹੁਤ ਸਾਰੇ ਵਲੌਗਰ ਆ, ਹੋਰ ਵੀ ਆਪਾਂ ਇਹਨਾਂ ਨੂੰ ਵਲੌਗਰ ਨਹੀਂ ਕਹਿ ਸਕਦੇ, ਹੋਰ ਵੀ ਜੋ ਕੰਟੈਂਟ ਬਣਾਉਂਦੇ ਆ, ਹਨਾ, ਪਰ ਅੱਗੇ ਕੋਈ ਕੋਈ ਹੀ ਵੀ ਨਹੀਂ ਆਇਆ ਗਾ, ਹਨਾ। ਕੋਈ ਕੋਈ ਆਇਆ ਵਾ, ਹਨਾ, ਜੋ ਆਪਣੇ ਪਿੰਡ ਲਈ ਆਇਆ ਵਾ, ਸ਼ਹਿਰ ਲਈ ਆਇਆ ਵਾ। ਪਰ ਦੇਵਗਨ ਫੈਮਿਲੀ ਆ, ਜੋ ਕਹਿੰਦੀ ਆ ਸੋ ਕਰਦੀ ਆ। ਉਹਨਾਂ ਨੇ ਪੂਰੇ ਪੰਜਾਬ ਨੂੰ ਆਪਣਾ ਫੈਮਿਲੀ ਮੰਨਿਆ, ਸੋ ਉਹ ਅੱਗੇ ਆਏ ਆ ਤਾਂ ਜੋ ਉਹਨਾਂ ਨੂੰ ਦੇਖ ਕੇ ਹੋਰ 10 ਬੰਦੇ ਅੱਗੇ ਆਉਣ, ਹਨਾ। ਤੇ ਇਹੀ ਹੁੰਦਾ ਵਾ, ਜਿਵੇਂ ਹੁਣ ਆਪਾਂ ਉਹਨਾਂ ਨੂੰ ਦੇਖ ਕੇ ਕੋਈ ਕੰਮ ਸ਼ੁਰੂ ਕਰਦੇ ਆ, ਵੀ ਉਹਨਾਂ ਦਾ ਕੀਤਾ ਹੋਇਆ ਆਪਾਂ ਸ਼ੁਰੂ ਕਰਦੇ ਆ, ਉਹੀ ਉਹਨਾਂ ਨੂੰ ਇਦਾਂ ਵਾ ਵੀ ਸਾਨੂੰ ਦੇਖ ਕੇ ਹੋਰ ਚਾਰ ਬੰਦੇ ਅੱਗੇ ਆਉਣ ਲੋਕਾਂ ਦੀ ਮਦਦ ਲਈ। ਇਸ ਟਾਈਮ ਪੰਜਾਬ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ ਸਾਥ ਦੀ। ਸੋ ਇਹਨਾਂ ਵੱਲੋਂ ਪਿਆਰ ਮਿਲਿਆ, ਹਨਾ। ਸੋ ਬਹੁਤ ਹੀ ਜ਼ਿਆਦਾ ਵਧੀਆ ਲੱਗ ਰਿਹਾ ਵਾ ਉਹਨਾਂ ਪਰਿਵਾਰਕ ਮੈਂਬਰਾਂ ਨੂੰ ਵੀ ਜਿਨ੍ਹਾਂ ਦੀ ਇਹਨਾਂ ਨੇ ਮਦਦ ਕੀਤੀ ਹੋਊਗੀ, ਵੀ ਹਾਂ, ਅਸੀਂ ਉਹਨਾਂ ਨੂੰ ਦੇਖਦੇ ਸੀ, ਅੱਜ ਸਾਡੀ ਉਹਨਾਂ ਨੇ ਮਦਦ ਕੀਤੀ ਆ, ਮਦਦ ਲਈ ਪਹੁੰਚੇ ਆ। ਬਹੁਤ ਵਧੀਆ ਲੱਗਿਆ ਵੀਰ ਜੀ। ਪਰਮਾਤਮਾ ਤੁਹਾਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਦੇਵੇ। ਐਦਾਂ ਹੀ ਖੁਸ਼ ਰਹੋ, ਮਦਦ ਕਰਦੇ ਰਹੋ। ਸੋ ਹੁਣ ਇਹਨਾਂ ਨੂੰ ਦੇਖ ਕੇ ਹੋਰ ਚਾਰ ਜਿਹੜੇ ਵਲੌਗਰ ਹੋਏ ਜਾਂ ਜੋ ਵੀਡੀਓ ਕੰਟੈਂਟ ਬਣਾਉਂਦੇ ਹੋਏ, ਉਹ ਵੀ ਹੁਣ ਅੱਗੇ ਆਉਣਗੇ ਵੀ ਦੇਵਗਨ ਫੈਮਿਲੀ ਅੱਗੇ ਆਇਆ। ਸੋ ਬਹੁਤ ਹੀ ਵਧੀਆ ਜੋ ਇਹ ਅੱਗੇ ਆਏ ਆ, ਹਨਾ, ਬਹੁਤ ਵਧੀਆ ਕੀਤਾ। ਇਹਨਾਂ ਦੇ ਨਾਲ ਨਾਲ ਇਹਨਾਂ ਨੂੰ ਦੇਖ ਦੇਖ ਕੇ ਹੋਰ ਵੀ ਜਿਹੜੇ ਪਿੰਡਾਂ ਦੇ ਵਿੱਚ ਵੀਡੀਓਜ਼ ਬਣਾਉਂਦੇ ਆ, ਉਹ ਵੀ ਹੁਣ ਅੱਗੇ ਹੋਣਗੇ, ਇਹਦੇ ਨਾਲ ਹੋਰ ਮਦਦ ਹੋਊਗੀ। ਸੋ ਬਹੁਤ ਵਧੀਆ ਲੱਗਿਆ ਜੀ, ਬਹੁਤ ਬਹੁਤ ਧੰਨਵਾਦ ਇਹਨਾਂ ਦਾ ਜੋ ਉਹ ਅੱਗੇ ਆਏ ਆ, ਆਪਣੇ ਪੰਜਾਬ ਲਈ ਖੜੇ ਆ। ਸਾਰਿਆਂ ਨੂੰ ਇਹਨਾਂ ਨੂੰ ਦੇਖ ਕੇ ਵੀ ਬਹੁਤ ਖੁਸ਼ੀ ਹੋਈ ਆ ਵੀ ਅੱਜ ਸਾਡੀ ਮਦਦ ਲਈ ਦੇਵਗਨ ਫੈਮਿਲੀ ਖੜੀ ਆ। ਸੋ ਬਹੁਤ ਵਧੀਆ ਲੱਗਿਆ ਜੀ, ਬਹੁਤ ਬਹੁਤ ਦਿਲ ਤੋਂ ਧੰਨਵਾਦ ਸਾਰਿਆਂ ਦਾ।